ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਯਿਸੂ ਮਸੀਹ ਦੀ ਸਾਨੂੰ ਕੀ ਦੇਣ ਆ, ਯਿਸੂ ਮਸੀਹ ਨੇ ਸਾਡੇ ਲਈ ਕੀ ਕੀਤਾ ਹੈ। ਵੇਖੋ ਭੈਣ ਭਰਾਓ, ਜਿਹੜੀ ਦੇਣ ਯਿਸੂ ਮਸੀਹ ਨੇ ਇਨਸਾਨ ਨੂੰ ਦਿੱਤੀ ਹੈ, ਧਰਤੀ ਦੇ ਉੱਤੇ ਰਹਿਣ ਵਾਲੇ ਨੂੰ, ਉਹ ਤੁਹਾਨੂੰ ਨਾ ਤੇ ਕੋਈ ਮਹਾਤਮਾ, ਨਾ ਕੋਈ ਸੰਤ, ਨਾ ਕੋਈ ਮਹਾਪੁਰਸ਼, ਜਦੋਂ ਦੀ ਦੁਨੀਆ ਬਣੀ ਆ ਤੇ ਹੁਣ ਤੱਕ ਕੋਈ ਵੀ ਉਹ ਤੁਹਾਨੂੰ ਦੇਣ ਨਹੀਂ ਦੇ ਸਕਦਾ ਜਿਹੜੀ ਦੇਣ ਯਿਸੂ ਮਸੀਹ ਨੇ ਦਿੱਤੀ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਉਹ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਸਲੀਬ ਦੇ ਉੱਤੇ ਕੁਰਬਾਨੀ ਦਿੱਤੀ ਆ, ਕੁਰਬਾਨੀ ਦੇ ਕੇ ਤੇ ਆਪਣਾ ਜਿਹੜਾ ਪਵਿੱਤਰ ਲਹੂ ਵਹਾਇਆ ਆ, ਤੇ ਵੇਖੋ ਉਹ ਇਨਸਾਨ ਦੇ ਪਾਪਾਂ ਨੂੰ ਕੀ ਆ, ਧੋਣ ਦੇ ਲਈ, ਸਾਫ਼ ਕਰਨ ਦੇ ਲਈ ਉਹ ਪਵਿੱਤਰ ਲਹੂ ਪ੍ਰਭੂ ਨੇ ਵਹਾਇਆ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਜਿਹੜੀ ਕੁਰਬਾਨੀ ਪ੍ਰਭੂ ਯਿਸੂ ਮਸੀਹ ਨੇ ਦਿੱਤੀ ਆ, ਉਹ ਨਾ ਕਿਸੇ ਧਰਮ ਦੇ ਲਈ ਆ, ਨਾ ਕਿਸੇ ਜਾਤ ਲਈ ਆ, ਨਾ ਕਿਸੇ ਮਜ਼ਹਬ ਦੇ ਲਈ ਆ, ਉਹ ਧਰਤੀ ਦੇ ਉੱਤੇ ਰਹਿਣ ਵਾਲੇ ਹਰ ਇੱਕ ਇਨਸਾਨ ਦੇ ਲਈ ਕੀ ਆ? ਮਾਫੀ ਆ। ਵੇਖੋ ਭੈਣ ਭਰਾਓ, ਜਿਹੜਾ ਪ੍ਰਭੂ ਯਿਸੂ ਮਸੀਹ ਨੇ ਪਵਿੱਤਰ ਲਹੂ ਆਪਣੀ ਦੇਹ ਦੇ ਵਿੱਚੋਂ ਵਹਾਇਆ ਆ, ਉਹ ਲਹੂ ਇਨਸਾਨ ਦੇ ਪਾਪਾਂ ਨੂੰ ਕੀ ਕਰਦਾ ਆ? ਧੋਂਦਾ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਆਦਿ ਵਿੱਚ ਸ਼ਬਦ ਹੀ, ਤੇ ਸ਼ਬਦ ਹੀ ਪਰਮੇਸ਼ਰ ਦੇ ਨਾਲ ਹੀ, ਤੇ ਸ਼ਬਦ ਹੀ ਦੇਹਧਾਰੀ ਹੋ ਕੇ ਆਇਆ। ਉਹੀ ਸ਼ਬਦ ਜਿਹੜਾ ਪਰਮੇਸ਼ਰ ਦੇ ਨਾਲ ਹੀ, ਜਿਸ ਸ਼ਬਦ ਦੇ ਦੁਆਰਾ ਪੂਰੀ ਕਾਇਨਾਤ ਬਣੀ, ਉਸੇ ਸ਼ਬਦ ਨੇ ਧਰਤੀ ਦੇ ਉੱਤੇ ਦੇਹ ਲਈ ਤੇ ਉਸ ਦੇਹ ਦਾ ਨਾਂ ਰੱਖਿਆ ਗਿਆ ਯਿਸੂ ਮਸੀਹ। ਤੇ ਪ੍ਰਭੂ ਯਿਸੂ ਮਸੀਹ ਨੇ ਧਰਤੀ ਦੇ ਉੱਤੇ ਰਹਿ ਕੇ ਹਰ ਇੱਕ ਦੁੱਖ ਨੂੰ ਝੱਲ ਕੇ, ਇੱਕ ਵੇਖੋ ਸ਼ਬਦ ਨੇ ਇੰਨਾ ਆਪਣੇ ਆਪ ਨੂੰ ਨੀਵਿਆਂ ਕੀਤਾ। ਕਿਹਦੇ ਲਈ ਨੀਵਿਆਂ ਕੀਤਾ? ਇਨਸਾਨ ਦੇ ਲਈ। ਕੋਈ ਧਰਮ ਬਣਾਉਣ ਦੇ ਲਈ ਨਹੀਂ, ਇਨਸਾਨ ਦੇ ਲਈ ਉਹਨੇ ਆਪਣੇ ਆਪ ਨੂੰ ਨੀਵਿਆਂ ਕੀਤਾ। ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨੇ ਆਪਣੇ ਆਪ ਨੂੰ ਇੰਨਾ ਨੀਵਿਆਂ ਕੀਤਾ ਕਿ ਉਹ ਸਲੀਬ ਦੀ ਮੌਤ ਤੱਕ ਆਗਿਆਕਾਰ ਬਣਿਆ ਰਿਹਾ। ਵੇਖੋ ਭੈਣ ਭਰਾਓ, ਇਹ ਪਰਮੇਸ਼ਰ ਦਾ ਕੀ ਹੀ ਇੱਕ ਪਲਾਨ ਹੀ, ਇੱਕ ਯੋਜਨਾ ਹੀ, ਕਿਉਂਕਿ ਖੁਦ ਸ਼ਬਦ ਉਹ ਧਰਤੀ ਦੇ ਉੱਤੇ ਆਣ ਕੇ ਦੇਹ ਲਈ ਉਹਨੇ ਇਨਸਾਨ ਨੂੰ ਬਚਾਉਣ ਦੇ ਲਈ। ਕਿਉਂ? ਕਿਉਂਕਿ ਵੇਖੋ ਵਚਨ ਜਦੋਂ ਅਸੀਂ ਪੜ੍ਹਦੇ ਹਾਂ, ਸੰਤ ਯੂਹੰਨਾ ਦੀ ਅੰਜੀਲ 3 ਦੀ 16 ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਦੇ ਨਾਲ, ਪੂਰੀ ਦੁਨੀਆ ਦੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜਿਹੜਾ ਵੀ ਕੋਈ ਹੁਣ ਉਹਦੇ ਉੱਤੇ ਵਿਸ਼ਵਾਸ ਕਰੇ, ਉਹ ਨਾਸ਼ ਨਾ ਹੋਵੇ। ਵੇਖੋ ਇਹ ਪਲਾਨ, ਇਹ ਯੋਜਨਾ ਕਿਹਦੀ ਆ? ਪਰਮੇਸ਼ਰ ਦੀ। ਹਾਲੇਲੂਇਆ। ਉਹਨੇ ਦੁਨੀਆ ਦੇ ਨਾਲ ਪਿਆਰ ਕੀਤਾ ਹੈ। ਅੱਜ ਬਹੁਤ ਸਾਰੇ ਲੋਕ ਆਰਾਮ ਨਾਲ ਕਹਿ ਦਿੰਦੇ ਨੇ, ਯਿਸੂ ਮਸੀਹ ਦੀ ਸਾਨੂੰ ਕੀ ਦੇਣ ਆ? ਵੇਖੋ ਭੈਣ ਭਰਾਓ, ਜਿਹੜੀ ਯਿਸੂ ਮਸੀਹ ਨੇ ਕੁਰਬਾਨੀ ਸਲੀਬ ਦੇ ਉੱਤੇ ਦਿੱਤੀ ਨਾ, ਉਹ ਪਾਪਾਂ ਦੀ ਮਾਫੀ ਦੇ ਲਈ ਦਿੱਤੀ ਹੈ। ਤੇ ਵੇਖੋ ਭੈਣ ਭਰਾਓ, ਧਰਤੀ ਦੇ ਉੱਤੇ ਹਰ ਇੱਕ ਜਗ੍ਹਾ ਤੇ ਜਿੱਥੇ ਮਰਜ਼ੀ ਚੱਲ ਜਾਓ, ਤੁਹਾਡੇ ਕੋਈ ਪਾਪ ਨਹੀਂ ਮਾਫ ਕਰ ਸਕਦਾ। ਹਾਲੇਲੂਇਆ। ਪਾਪ ਮਾਫ ਕਰਨ ਦਾ ਅਧਿਕਾਰ ਯਿਸੂ ਮਸੀਹ ਦੇ ਕੋਲ ਆ ਤੇ ਉਹਦੇ ਪਵਿੱਤਰ ਲਹੂ ਦੇ ਵਿੱਚ ਆ।
ਅੱਜ ਤੱਕ ਤੁਸੀਂ ਵੇਖ ਲਓ, ਧਰਤੀ ਦੇ ਉੱਤੇ ਸਾਰੀਆਂ ਦਵਾਈਆਂ ਬਣੀਆਂ ਨੇ ਇਨਸਾਨ ਨੂੰ ਠੀਕ ਕਰਨ ਲਈ। ਪਾਪ ਦੀ ਦਵਾਈ ਕੋਈ ਹੈਗੀ ਆ? ਵੇਖੋ, ਪਾਪ ਦੀ ਦਵਾਈ ਅਜੇ ਤੱਕ ਕੋਈ ਨਹੀਂ ਬਣੀ। ਪਾਪ ਨੂੰ ਖਤਮ ਕਰਦਾ ਹੈ ਉਹ ਯਿਸੂ ਮਸੀਹ ਦਾ ਪਵਿੱਤਰ ਲਹੂ। ਅੱਜ ਵੇਖੋ, ਇਨਸਾਨ ਦੇ ਜੀਵਨ ਦੇ ਵਿੱਚ ਪਾਪ ਦੇ ਕਰਕੇ ਕਿੱਡੀਆਂ ਕਿੱਡੀਆਂ ਵੱਡੀਆਂ ਬਿਮਾਰੀਆਂ ਆਉਂਦੀਆਂ ਨੇ, ਤੇ ਜਿਹੜੇ ਲੋਕ ਯਿਸੂ ਮਸੀਹ ਦੇ ਕੋਲ ਜਾਂਦੇ ਨੇ ਤੇ ਉਹ ਚੰਗੇ ਹੋ ਜਾਂਦੇ ਨੇ। ਕਿਉਂ? ਕਿਉਂਕਿ ਉਹ ਜਿਹੜਾ ਪਵਿੱਤਰ ਲਹੂ ਕਲਵਰੀ ਦੀ ਸਲੀਬ ਦੇ ਉੱਤੇ ਵਹਾਇਆ ਗਿਆ ਆ, ਉਹ ਪਵਿੱਤਰ ਤੇ ਪਾਕ ਤੇ ਮਹਾਨ ਲਹੂ ਉਹਦੇ ਪਾਪਾਂ ਨੂੰ ਧੋਂਦਾ ਆ। ਹਾਲੇਲੂਇਆ। ਤੇ ਵੇਖੋ, ਪਾਪਾਂ ਦੀ ਮਾਫੀ ਦੇ ਲਈ ਪ੍ਰਭੂ ਨੇ ਉਹ ਪਵਿੱਤਰ ਲਹੂ ਵਹਾਇਆ। ਅੱਜ ਜੇ ਕੋਈ ਬੰਦਾ ਕਹਿ ਦੇ ਕਿ ਮੈਂ ਪਾਪ ਨਹੀਂ ਕੀਤਾ, ਵੇਖੋ ਭੈਣ ਭਰਾਓ, ਜਿੰਨੇ ਵੀ ਲੋਕ ਕੁੱਖ ਦੇ ਵਿੱਚੋਂ ਨਿਕਲਦੇ ਨੇ, ਵਚਨ ਕਹਿੰਦਾ ਕਿ ਹਰ ਇੱਕ ਕੀ ਆ? ਪਾਪੀ ਆ। ਕੋਈ ਨਹੀਂ ਕਹਿ ਸਕਦਾ ਕਿ ਮੈਂ ਧਰਮੀ ਆ। ਹਾਲੇਲੂਇਆ। ਇਸੇ ਕਰਕੇ ਪ੍ਰਭੂ ਯਿਸੂ ਮਸੀਹ ਨੇ ਜਨਮ ਲਿਆ, ਉਹਨੇ ਸ਼ਬਦ ਨੇ ਦੇਹ ਲਈ ਤੇ ਉਹਨੇ ਆਪਣੀ ਉਸ ਦੇਹ ਦੇ ਵਿੱਚ ਹੋ ਕੇ ਤੇ ਜਾਨ ਦਿੱਤੀ, ਤੇ ਉਹ ਹਰ ਇੱਕ ਇਨਸਾਨ ਦੇ ਲਈ ਪਾਪਾਂ ਦੀ ਕੀ ਆ? ਮਾਫੀ ਆ। ਵੇਖੋ, ਕੋਈ ਵੀ ਧਰਤੀ ਦੇ ਉੱਤੇ ਇਹੋ ਜਿਹਾ ਬੰਦਾ ਨਹੀਂ ਹੈ ਜਿਹੜਾ ਕਹਿ ਸਕਦਾ ਕਿ ਮੈਂ ਪਾਪ ਨਹੀਂ ਕੀਤਾ। ਚਾਹੇ ਕਿਸੇ ਨੇ ਬਹੁਤਾ ਕੀਤਾ ਹੈ, ਚਾਹੇ ਕਿਸੇ ਨੇ ਥੋੜਾ ਕੀਤਾ ਹੈ, ਪਰ ਹਰ ਇੱਕ ਨੇ ਪਾਪ ਕੀਤਾ ਹੈ। ਤੇ ਵਚਨ ਦੇ ਵਿੱਚ ਲਿਖਿਆ ਕਿ ਇਸੇ ਲਈ ਖੁਦਾ ਨੇ ਆਪਣੇ ਪੁੱਤਰ ਨੂੰ ਭੇਜਿਆ ਤਾਂ ਕਿ ਉਹ ਹਰ ਇੱਕ ਪਾਪ ਦੀ ਮਾਫੀ ਇਨਸਾਨ ਨੂੰ ਦੇਵੇ। ਜੇ ਵੇਖੋ ਭੈਣ ਭਰਾਓ, ਪਾਪ ਦੀ ਮਾਫੀ ਨਾ ਹੁੰਦੀ ਇਸ ਧਰਤੀ ਦੇ ਉੱਤੇ, ਤੇ ਫਿਰ ਕਿਸੇ ਵੀ ਇਨਸਾਨ ਨੇ ਸਵਰਗ ਵਿੱਚ ਨਹੀਂ ਜਾਣਾ। ਹਾਲੇਲੂਇਆ। ਕਿਉਂਕਿ ਵੇਖੋ, ਖੁਦਾ ਕੀ ਆ, ਪਰਮੇਸ਼ਰ ਕੀ ਆ? ਪਵਿੱਤਰ। ਹਾਲੇਲੂਇਆ। ਤੇ ਵੇਖੋ, ਪਵਿੱਤਰਤਾ ਹੀ ਉਹਨੂੰ ਪਸੰਦ ਲੱਗਦੀ ਹੈ। ਹਾਲੇਲੂਇਆ। ਪਾਪ ਦੇ ਕੋਲੋਂ ਖੁਦਾ ਨਫ਼ਰਤ ਕਰਦਾ ਹੈ, ਪਾਪੀ ਤੋਂ ਨਹੀਂ ਕਰਦਾ। ਖੁਦਾ ਚਾਹੁੰਦਾ ਹੈ ਕਿ ਪਾਪੀ ਮੇਰੇ ਕੋਲ ਆਵੇ ਤੇ ਮੈਂ ਇਹਨੂੰ ਆਪਣੇ ਪਵਿੱਤਰ ਲਹੂ ਦੇ ਨਾਲ ਸ਼ੁੱਧ ਕਰਕੇ ਤੇ ਉਸ ਰਾਜ ਦੇ ਵਿੱਚ ਪਹੁੰਚਾਵਾਂ। ਤੇ ਵੇਖੋ ਭੈਣ ਭਰਾਓ, ਅੱਜ ਤੁਹਾਡੇ ਕੋਲ ਸਮਾਂ ਆ ਕਿ ਤੁਸੀਂ ਯਿਸੂ ਮਸੀਹ ਦੇ ਲਹੂ ਦੇ ਉੱਤੇ ਵਿਸ਼ਵਾਸ ਕਰੋ। ਵੇਖੋ, ਤੁਹਾਡੇ ਖੁਦਾ ਪਾਪ ਮਾਫ ਕਰ ਦੇਵੇਗਾ। ਵੇਖੋ, ਧਰਤੀ ਦੇ ਉੱਤੇ ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਨੂੰ ਗੁੰਮਰਾਹ ਕਰਕੇ ਰੱਖਣਗੇ। ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਰਾਹ, ਸੱਚ ਤੇ ਜੀਵਨ ਮੈਂ, ਕਿਉਂਕਿ ਪ੍ਰਭੂ ਨੇ ਖੁਦ ਕਹਿ ਦਿੱਤਾ ਕਿ ਮੈਂ ਸਵਰਗ ਦੇ ਵਿੱਚੋਂ ਆਇਆ। ਤੇ ਵਚਨ ਕਹਿੰਦਾ ਕਿ ਉਹੀ ਸ਼ਬਦ ਹੀ ਜਿਹੜਾ ਪਰਮੇਸ਼ਰ ਦੇ ਨਾਲ ਹੀ, ਤੇ ਉਹੀ ਸ਼ਬਦ ਦੇਹਧਾਰੀ ਹੋ ਕੇ ਆਇਆ, ਉਹ ਇਨਸਾਨ ਨੂੰ ਬਚਾਉਣ ਦੇ ਲਈ ਆਇਆ। ਉਹ ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਸਵਰਗ ਉਹਦਾ ਸਿੰਘਾਸਨ ਹੈ, ਧਰਤੀ ਉਹਦੇ ਪੈਰਾਂ ਦੀ ਚੌਂਕੀ ਹੈ। ਉਹਦੇ ਲਈ ਸਾਰੀਆਂ ਕੌਮਾਂ, ਸਾਰੀਆਂ ਦੁਨੀਆ ਇੱਕ ਹੀ ਆ। ਅੱਜ ਕੋਈ ਵੀ ਇਨਸਾਨ ਹੁੰਦਾ, ਖੁਦਾ ਉਹਦੇ ਪਾਪਾਂ ਦਾ ਲੇਖਾ ਨਹੀਂ ਕਰਦਾ। ਉਹ ਆਪਣੇ ਪਿਆਰੇ ਪੁੱਤਰ ਯਿਸੂ ਦੇ ਲਹੂ ਦੇ ਨਾਲ ਉਹਨੂੰ ਧੋ ਕੇ ਤੇ ਸ਼ੁੱਧ ਕਰ ਦਿੰਦਾ ਹੈ। ਤੇ ਖੁਦਾ ਕਹਿੰਦਾ ਕਿ ਆਹ ਜਿਹੜਾ ਰਾਜ ਧਰਤੀ ਦੇ ਮੁੱਢ ਤੋਂ ਪੂਰੀ ਦੁਨੀਆ ਦੇ ਲਈ ਤਿਆਰ ਕਰਕੇ ਰੱਖਿਆ ਹੈ, ਤੇ ਖੁਦਾ ਉਹਦੇ ਵਿੱਚ ਵਾੜਨਾ ਹਰ ਇੱਕ ਇਨਸਾਨ ਨੂੰ ਚਾਹੁੰਦਾ ਹੈ। ਪਰ ਅੱਜ ਲੋਕ ਦੁਨੀਆ ਦੀਆਂ ਗੱਲਾਂ ਦੇ ਵਿੱਚ ਆਣ ਕੇ, ਲੋਕਾਂ ਦੇ ਡਰ ਤੋਂ ਆਣ ਕੇ ਯਿਸੂ ਮਸੀਹ ਦੇ ਲਹੂ ਦੇ ਉੱਤੇ ਤੇ ਉਹਦੇ ਨਾਂ ਦੇ ਉੱਤੇ ਵਿਸ਼ਵਾਸ ਨਹੀਂ ਕਰ ਰਹੇ। ਵੇਖੋ ਭੈਣ ਭਰਾਓ, ਜਦੋਂ ਤੁਸੀਂ ਧਰਤੀ ਦੇ ਉੱਤੋਂ ਜਾਣਾ ਹੈ ਆਪਣਾ ਸਰੀਰ ਸਫ਼ਰ ਪੂਰਾ ਕਰਕੇ, ਮੈਂ ਇੱਕ ਵੀਡੀਓ ਬਣਾਈ ਆ ਕਿ ਨਿਆਂ ਪ੍ਰਭੂ ਨੇ ਕਰਨਾ ਹੈ, ਇਸੇ ਪੇਜ ਦੇ ਉੱਤੇ ਕੀ ਆ ਉਹ ਵੀਡੀਓ ਹੈ। ਤੇ ਜੇ ਨਿਆਂ ਉਹਨੇ ਕਰਨਾ ਹੈ ਤੇ ਧਰਤੀ ਦੇ ਉੱਤੇ ਰਹਿ ਕੇ ਅਸੀਂ ਉਹਨੂੰ ਸਵੀਕਾਰ ਕਰਕੇ ਤੇ ਅੰਗੀਕਾਰ ਕਰ ਸਕਦੇ ਹਾਂ ਕਿ ਪ੍ਰਭੂ, ਤੂੰ ਮੇਰੇ ਲਈ ਜਾਨ ਦਿੱਤੀ ਹੈ, ਮੇਰੇ ਪਾਪਾਂ ਦੇ ਲਈ, ਮੇਰੇ ਪਾਪਾਂ ਤੋਂ ਮੈਨੂੰ ਧੋਣ ਦੇ ਲਈ ਤੂੰ ਧਰਤੀ ਦੇ ਉੱਤੇ ਆਇਆ। ਤੇ ਵੇਖੋ ਭੈਣ ਭਰਾਓ, ਇਹੀ ਖੁਸ਼ਖਬਰੀ ਆ ਕਿ ਯੀਸ਼ੂ ਮਸੀਹ ਧਰਤੀ ਦੇ ਉੱਤੇ ਆਏ ਤੇ ਉਹਨਾਂ ਨੇ ਜਾਨ ਦਿੱਤੀ ਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚ ਜੀ ਉੱਠ ਕੇ ਤੇ ਉਹ ਸਵਰਗ ਨੂੰ ਚਲੇ ਗਏ ਤੇ ਅੱਜ ਉਹ ਹਰ ਇੱਕ ਇਨਸਾਨ ਨੂੰ ਬਚਾਉਣਾ ਚਾਹੁੰਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਦੁਨੀਆ ਨੇ ਤੁਹਾਨੂੰ ਜਿੱਥੇ ਆਪ ਜਾਣਾ, ਉਹਨੇ ਤੁਹਾਨੂੰ ਉੱਥੇ ਸੁੱਟਣਾ ਹੈ। ਤੇ ਜੇ ਵੇਖੋ ਤੁਸੀਂ ਆਪਣੀ ਮਨ ਦੇ ਨਾਲ, ਆਪਣੇ ਦਿਲ ਦੇ ਨਾਲ, ਤੁਸੀਂ ਧਿਆਨ ਦੇ ਨਾਲ ਸੋਚ ਵਿਚਾਰ ਕੇ ਇਹਦਾ ਫੈਸਲਾ ਕਰਕੇ ਪ੍ਰਭੂ ਦੇ ਕੋਲ ਆ ਸਕਦੇ। ਅੱਜ ਤੁਸੀਂ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦੇ ਜੇ, ਕੋਈ ਕਹਿੰਦਾ ਹੈ ਕਿ ਤੁਹਾਨੂੰ ਪਾਪਾਂ ਦੀ ਮਾਫੀ ਮਿਲ ਜੂਗੀ? ਹਾਲੇਲੂਇਆ। ਕੋਈ ਤੁਹਾਨੂੰ ਗਰੰਟੀ ਦਊਗਾ? ਵੇਖੋ, ਇਧਰੋਂ ਯੀਸ਼ੂ ਮਸੀਹ ਦਾ ਲਹੂ ਗਰੰਟੀ ਦਿੰਦਾ। ਕਿਉਂ? ਕਿਉਂਕਿ ਉਹ ਖੁਦ ਸ਼ਬਦ ਹੈ ਤੇ ਉਸ ਸ਼ਬਦ ਦੇ ਦੁਆਰਾ ਕੀ ਆ? ਪਾਪਾਂ ਦੀ ਮਾਫੀ ਹੈ, ਜਿਹੜਾ ਉਹਨੇ ਲਹੂ ਵਹਾਇਆ ਹੈ। ਹਾਲੇਲੂਇਆ। ਵੇਖੋ, ਕੋਈ ਇਨਸਾਨ ਨਹੀਂ ਕਹਿ ਸਕਦਾ। ਹਾਲੇਲੂਇਆ। ਪਰ ਪ੍ਰਭੂ ਨੇ ਆਪਣੇ ਚੇਲਿਆਂ ਨੂੰ ਅਧਿਕਾਰ ਵੀ ਦੇ ਦਿੱਤਾ ਹੈ ਕਿ ਜਿਹਦੇ ਤੁਸੀਂ ਮਾਫ ਕਰੋਗੇ, ਉਹਦੇ ਮਾਫ ਹੋ ਜਾਣਗੇ। ਅੱਜ ਵੇਖੋ, ਲੋਕ ਦੁੱਖਾਂ ਬਿਮਾਰੀਆਂ ਚ ਆਉਂਦੇ ਨੇ ਤੇ ਉਹਦੇ ਦਾਸ ਕਹਿੰਦੇ ਨੇ ਤੇ ਉਹ ਮਾਫ ਹੋ ਜਾਂਦੇ ਨੇ। ਤੇ ਵੇਖੋ, ਜਿਹੜੀ ਕੁਰਬਾਨੀ ਯੀਸ਼ੂ ਮਸੀਹ ਨੇ ਦਿੱਤੀ ਆ, ਉਹ ਪਾਪਾਂ ਦੀ ਮਾਫੀ ਦੇ ਲਈ ਦਿੱਤੀ ਆ। ਵੇਖੋ, ਜਦੋਂ ਦਾ ਪ੍ਰਭੂ ਸਵਰਗ ਦੇ ਵਿੱਚ ਗਏ ਨੇ, ਉਸ ਤੋਂ ਬਾਅਦ ਇਹੀ ਪ੍ਰਚਾਰ ਦੁਨੀਆ ਦੇ ਉੱਤੇ ਹੋ ਰਿਹਾ ਹੈ ਬਈ ਪਾਪਾਂ ਦੀ ਮਾਫੀ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਆ, ਤੋਬਾ ਯੀਸ਼ੂ ਮਸੀਹ ਦੇ ਨਾਂ ਦੇ ਵਿੱਚ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਉਹਦਾ ਕਿੱਥੋਂ ਨਿਕਲਿਆ? ਜਰੂਸ਼ਲਮ ਦੇ ਵਿੱਚੋਂ। ਅੱਜ ਵੇਖੋ ਕਿੰਨੇ ਦੇਸ਼ਾਂ ਨੇ ਉਹਦੇ ਤੇ ਵਿਸ਼ਵਾਸ ਕੀਤਾ ਹੈ ਤੇ ਜਿੰਨੇ ਜਿੰਨੇ ਵਿਸ਼ਵਾਸ ਕੀਤਾ ਹੈ ਤੇ ਵੇਖੋ ਉਹ ਬਚਣਗੇ ਵੀ ਸਹੀ, ਕਿਉਂਕਿ ਵੇਖੋ ਜੇ ਜਾਣਾ ਤੇ ਉਹਦੇ ਕੋਲ ਹੀ ਆ। ਜੇ ਧਰਤੀ ਦੇ ਉੱਤੇ ਰਹਿ ਕੇ ਅਸੀਂ ਉਹਨੂੰ ਸਵੀਕਾਰ ਕਰਾਂਗੇ ਤੇ ਫਿਰ ਉਹਦੇ ਅੱਗੇ ਆਪਾਂ ਮੂੰਹ ਦਿਖਾਉਣ ਵਾਲੇ ਹੋਵਾਂਗੇ, ਤੇ ਜੇ ਨਹੀਂ ਤੇ ਫਿਰ ਵੇਖੋ ਫਿਰ ਵੀ ਤੇ ਉਹਦੇ ਅੱਗੇ ਹੀ ਜਾਣਾ ਹੈ। ਤੇ ਵੇਖੋ, ਆਪਾਂ ਇਸ ਸਰੀਰ ਦੇ ਵਿੱਚ ਰਹਿ ਕੇ ਉਹਦਾ ਅੰਗੀਕਾਰ ਕਰ ਸਕਦੇ ਹਾਂ। ਵਚਨ ਦੇ ਵਿੱਚ ਲਿਖਿਆ, ਡਾਕੂ ਜਦੋਂ ਮਰਨ ਵਾਲਾ ਸੀ, ਜਦੋਂ ਪ੍ਰਭੂ ਦੇ ਨਾਲ ਸਲੀਬ ਦੇ ਉੱਤੇ, ਉਹਨੇ ਦੋ ਹੀ ਸ਼ਬਦ ਬੋਲੇ, "ਪ੍ਰਭੂ, ਜਦੋਂ ਤੂੰ ਆਪਣੇ ਰਾਜ ਵਿੱਚ ਜਾਏਗਾ ਤੇ ਮੈਨੂੰ ਯਾਦ ਕਰੀਂ।" ਪ੍ਰਭੂ ਨੇ ਕਿਹਾ, "ਅੱਜ ਹੀ ਤੂੰ ਮੇਰੇ ਨਾਲ ਸਵਰਗ ਦੇ ਵਿੱਚ ਹੋਵੇਂਗਾ।" ਉਸੇ ਵੇਲੇ ਹੀ ਪ੍ਰਭੂ ਨੇ ਕਿਹਾ, "ਤੂੰ ਅੱਜ ਹੀ ਮੇਰੇ ਨਾਲ ਸਵਰਗ ਦੇ ਵਿੱਚ ਹੋਵੇਂਗਾ।" ਤੇ ਵੇਖੋ, ਜੇ ਪ੍ਰਭੂ ਨੇ ਕਿਹਾ ਤੇ ਉਹ ਸਵਰਗ ਵਿੱਚ ਹੀ ਹੋਣਾ ਹੈ, ਚਾਹੇ ਉਹ ਡਾਕੂ ਹੀ। ਕਿਉਂ? ਕਿਉਂਕਿ ਉਹਨੇ ਆਪਣੇ ਮੂੰਹ ਤੋਂ ਅੰਗੀਕਾਰ ਕਰ ਲਿਆ। ਅੱਜ ਵੀ ਵੇਖੋ, ਜਿਹੜੇ ਕੋਈ ਅੰਗੀਕਾਰ ਕਰੂਗਾ ਤੇ ਉਹ ਸਵਰਗ ਦੇ ਵਿੱਚ ਜਾਵੇਗਾ, ਉਹਨੂੰ ਉਸ ਲਹੂ ਦੇ ਦੁਆਰਾ ਪਾਪਾਂ ਦੀ ਮਾਫੀ ਮਿਲੂਗੀ ਤੇ ਖੁਦਾ ਉਹਨੂੰ ਉਸ ਪਰਮੇਸ਼ਰ ਦੇ ਰਾਜ ਦੇ ਵਿੱਚ ਵਾੜੇਗਾ। ਹਾਲੇਲੂਇਆ। ਇਸ ਕਰਕੇ ਵੇਖੋ ਭੈਣ ਭਰਾਓ, ਦੁਨੀਆ ਕੋਲ ਨਹੀਂ, ਲੋਕਾਂ ਕੋਲ ਨਹੀਂ, ਖੁਦਾ ਕੋਲ ਡਰੋ ਤੇ ਪ੍ਰਭੂ ਦੇ ਕੋਲ ਆਓ, ਪ੍ਰਭੂ ਤੁਹਾਨੂੰ ਬਚਾਵੇਗਾ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਤੂੰ ਬਚ ਤੇ ਤੇਰਾ ਘਰਾਣਾ ਬਚਾਇਆ ਜਾਵੇਗਾ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।